ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਬਾਈ ਸੂਈਆਂ ਸਵਾਈਆਂ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ ਜੀ।
ਵਧੀਆ ਡਾਕਟਰ ਸਾਹਿਬ, ਵਧੀਆ ਬਾਈ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਸੁਖਵਿੰਦਰ ਸਿੰਘ ਹੈ ਜੀ, ਪਿੰਡ ਜਿਉਂਦਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹੂੰ ਨੇੜੇ ਪਿੰਡ ਬਾਈ।
ਜੇਠੂ ਕਾ ਬੱਲੋ ਬਦਿਆਲਾ ਕੜੇਲਾ ਕੜੇਲੀ ਰਹਿ ਜਾਂਦੇ ਜੀ। ਦਸ ਕਿਲੋਮੀਟਰ ਰਾਮਪੁਰਾ, ਅੱਠ ਕਿਲੋਮੀਟਰ ਤਪਾ ਸ਼ਹਿਰ।
ਮੋਬਾਈਲ ਨੰਬਰ ਬੋਲ ਦਿਓ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ।
ਠੀਕ ਆ ਬਾਈ। ਬਾਈ ਜਿਹੜੀ ਇਹ ਬੈਠ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਡਾਕਟਰ ਦੂਜਾ ਸੂਆ ਜੀ, ਮੂੰਹੋਂ ਛੇ ਦੰਦ ਦਾ।
ਛੇ ਦੰਦ, ਦੂਜਾ ਸੂਆ। ਕਦੋਂ ਸੂਈ ਹੈ ਬਾਈ?
ਹਾਂ, ਇਹ ਬਈ ਚਾਰ ਕੁ ਸੂਈ ਆ, ਜੇਰ ਦਿਖਾ ਦੇ ਆ ਪਈ ਇਹਦੀ।
ਜੇਰ ਬਾਈ ਰੱਖੀ ਬੈਠਾ। ਠੀਕ ਆ, ਓਕੇ ਆ ਬਾਈ। ਤੇ ਬੱਚਾ ਕੀ ਦੇਤਾ?
ਮਗਰ ਬੱਚਾ ਜੀ।
ਬੱਚਾ ਦੇਤਾ ਬਾਈ।
ਹਾਂ, ਬੋਲਾ ਬਈ ਛੇ ਕਿਲੋ ਕੱਢਿਆ।
ਕਿੰਨਾ ਕੁ ਬੋਲਾ ਬਾਈ ਨੇ ਕੱਢਿਆ? ਓਕੇ। ਕਿੰਨਾ ਦੁੱਧ ਦੇ ਦੂ ਐਸਟੀਮੇਟ?
ਹਾਂ, ਦੁੱਧ ਬਈ ਤੂੰ ਅੰਦਾਜ਼ਾ ਬਾਕੀ ਬੰਦਾ ਆਪ ਲਾ ਲੇ, ਪਰ ਪੱਚੀ ਛੱਬੀ ਕਿਲੋ ਕੋਈ ਬਾਹਲਾ ਨਹੀਂ ਬੱਚੀ ਨੂੰ।
ਹੂੰ ਲੇਵਾ ਬੜਾ ਚੰਗਾ।
ਹਾਂ,
ਨਾੜਾਂ ਦੇਖੋ, ਕੱਲੀ ਕੱਲੀ ਨਾੜ ਐ ਦਿੰਦੀ ਆ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਚਵਾਈ ਕਿਵੇਂ ਆ ਬਾਈ?
ਚਵਾਈ ਇੱਕ ਨੰਬਰ ਆ ਬਈ, ਉਹ ਠੰਡੀ ਮਿੱਠੀ ਬਹੁਤ ਆ, ਜਿਵੇਂ ਮਰਜੀ ਥੱਲੇ ਬਹਿ ਜਾ, ਇਹਨੂੰ ਕੋਈ ਦਿੱਕਤ ਨਹੀਂ।
ਹੂੰ
ਉਧਰ ਦੀ ਬਹਿ ਜਾ, ਪੁੱਠੇ ਪਾਸੇ ਬਹਿ ਜਾ, ਸਿੱਧੇ ਪਾਸੇ ਬਹਿ ਜਾ, ਕੋਈ ਦਿੱਕਤ ਨਹੀਂ ਇਹਨੂੰ,
ਲੈ ਕਹਿਣਾ ਕੁਛ ਨਹੀਂ ਕਰਮ ਵਾਲੀ ਨੇ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਠੰਡੀ ਬਹੁਤ ਹੈ ਯਾਰ ਹਨਾ, ਬੜੀ ਚੰਗੀ ਬਰੀਡ ਆ।
ਬਾਹਲੀ ਠੰਡੀ ਆ ਬਈ। ਹਾਂ,
ਗਰਮੀ ਦਾ ਤੋਹਫਾ, ਗਰਮੀ ਨਹੀਂ ਮੰਨਦੀ, ਫੈਂਟ ਫੁੱਲ, ਠੰਡੀ ਸੀਲ ਪੂਰੀ।
ਬਾਕੀ ਬਈ ਮਗਰੋਂ ਦਿਖਾ ਜਗਾੜ ਬੱਚੀ ਦਾ, ਅੰਤ ਮੁੱਕੇ ਪਏ ਆ ਲੇਵੇ ਵਾਲੇ।
ਲੈ ਪਿੱਛੇ ਤੋਂ ਦੇਖੋ, ਲੈ ਕਿਆ ਬਾਤਾਂ ਨੇ ਯਾਰ, ਬਹੁਤ ਸੋਹਣਾ ਆਰਡਰ ਹੈ ਨਾ ਬਾਈ।
ਹਾਂ, ਪੰਡ ਵਾਲਾ ਬਈ ਆ ਦਿਖਾ ਨਾੜਾ ਨੂੜਾ ਬਈ, ਲੈ
ਪੰਡ ਵਾਲਾ ਲੇਵਾ ਲੱਗਿਆ ਕਰਮ ਵਾਲੀ ਨੂੰ। ਲੈ ਕਿਆ ਬਾਤ, ਕੱਲੀ ਕੱਲੀ ਨਾੜ ਐ ਖੜੀ ਆ।
ਆ ਗੁੰਦਿਆ ਪਿਆ ਬਈ,
ਮੈਂ ਕਹਿੰਦਾ ਕਿਆ ਬਾਤ ਹੈ ਯਾਰ, ਜਮਾ।
ਤੇ ਸਵੀ ਪਲੀ ਦਾ ਫੁੱਲ ਹੀ ਆ ਡਾਕਟਰ।
ਹਾਂ ਪੁਲੀ ਵੀ ਬਹੁਤ ਹੈ ਯਾਰ, ਕੱਦ ਵੀ ਚੰਗਾ, ਪਲੀ ਵੀ ਫੁੱਲ ਆ, ਬਰੀਡ ਜਿਵੇਂ ਮਰਜ਼ੀ ਬੈਠ, ਕੋਈ ਚੱਕਰ।
ਹਾਂ, ਬਾਕੀ ਠੰਡੀ ਬਾਹਲੀ ਡਾਕਟਰ, ਜਿੱਧਰ ਦੀ ਮਰਜ਼ੀ ਬਹਿ ਜਾ, ਇਹਨੂੰ ਕੋਈ ਦਿੱਕਤ ਨਹੀਂ ਕਰਮ ਵਾਲੀ ਨੂੰ, ਮਗਰ ਦੀ ਬਹਿ ਜਾ, ਮੂਹਰ ਦੀ ਬਹਿ ਜਾ, ਲੱਤ ਹਿਲਾਉਣ ਦਾ ਜਾਣ ਵੀ ਨਹੀਂ ਵੀ ਲੱਤ ਕਿਵੇਂ ਹਿਲਾਈ ਦੀ ਆ, ਇੰਨਾ ਲੇਵਾ ਦੇ ਲਾ ਤੂੰ ਦਿਖਾ ਦੇ ਮਗਰੋਂ ਕਿੰਨਾ ਚੌੜਾ ਪਿਆ।
ਲੈ ਕਿਆ ਬਾਤ ਹੈ ਯਾਰ। ਹੂੰ ਸਹੀ ਗੱਲ, ਸਹੀ ਗੱਲ। ਲੈ ਕੁਆਲਿਟੀ ਦੇਖ ਲੇਵੇ ਦੀ ਹਨਾ, ਕਿਆ ਬਾਤ।
ਹਾਂ, ਇਹਦਾ ਚੋਤ ਆ ਬਈ, ਖੜਿਆ ਨਹੀਂ ਜਾਂਦਾ ਇਹ ਤੜਕੇ ਬੱਚੀ ਤੋਂ, ਬੈਠਣ ਦੀ ਦਿੱਕਤ ਜੀ ਮੰਨਦੀ ਸੀ, ਤਾਂ ਕਰਕੇ ਚੋਤ ਆ ਬਸ ਵੀਰੇ।
ਠੀਕ ਆ ਬਾਈ। ਹੂੰ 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 ਬਾਹਲਾ ਚੰਗਾ ਲੇਵਾ, ਤੋਰ ਦੇ ਬਾਈ। ਫੁੱਲ ਕੱਦ, ਫੁੱਲ ਬਰੀਟ, ਫੁੱਲ ਪਲੀ ਵੀ, ਪੰਡ ਵਾਲਾ ਲੇਵਾ, ਥਣ ਬਹੁਤ ਚੰਗਾ।
ਚੱਲ
ਹੱਥੀਂ ਚੋ ਲਿਓ ਚਾਹੇ ਮਸ਼ੀਨ ਚੋ ਲਿਓ, ਇੱਕ ਨੰਬਰ ਥਣ ਲੱਗਿਆ। ਚਵਾਈ ਵੀ ਬਾਈ ਕਹਿੰਦਾ ਫੁੱਲ ਚੰਗੀ ਆ, ਜੇਰ ਵੀ ਬਾਈ ਇਹਦੀ ਰੱਖੀ ਬੈਠਾ ਬੱਠਲ।
ਇੱਥੇ ਬਹਿ ਜਾ ਜੇ ਡਾਕਟਰ, ਠੰਡੀ ਤਾਂ ਇੰਨੀ ਆ ਬਾਈ। ਲੈ ਰੱਸਾ ਸੱਟ ਕੇ ਕਰਮ ਵਾਲੀ ਇੱਥੇ ਬਹਿ ਜਾ, ਭਾਵੇਂ ਬੱਚੇ ਦਾ ਕਰਦੀ ਆ।
ਹੂੰ ਲੈ ਪਲੀ ਵੀ ਦੇਖੋ ਬਾਈ, ਚਮਕ ਦੇਖੋ। ਹੂੰ ਥੋੜਾ ਬੱਚੇ ਦਾ ਜ਼ਰੂਰ ਕਰੂਗੀ।
ਲੈ
ਲੈ ਠੰਡੀ ਦਾ ਫੁੱਲ ਆ ਯਾਰ ਹਨਾ, ਇੱਕ ਨੰਬਰ ਆ।
ਇੱਕ ਨੰਬਰ
ਸਹੀ ਗੱਲ ਆ ਬਾਈ, ਬਰੀਟ ਬਹੁਤ ਆ ਯਾਰ ਫੈੜ।
ਬਈ, ਜਿਹਨੇ ਲੈ ਲਈ ਬੈਠ ਘਰੋਂ ਨਹੀਂ ਕੱਢਦਾ ਬੰਦਾ ਸਾਰੀ ਉਮਰ।
ਹੂੰ ਉਹ ਨਾ ਗਰਮੀ ਮੰਨੇ, ਫੈਂਟ ਫੁੱਲ ਆਉਂਦੀ ਆ, ਚਾਹੇ ਡੈਰੀ ਚ ਪਾਲਾ ਚਾਹੇ ਘਰੇ ਪੀ ਲਾ ਹਨਾ, ਦੁੱਧ ਇੱਕ ਨੰਬਰ ਦੇਊ।
ਹਾਂ, ਇੱਕ ਨੰਬਰ ਆ ਵੀਰੇ,
ਹੂੰ ਚਮਕ ਦੇਖ ਯਾਰ ਬੈਠ ਤੇ ਹਨਾ।
ਚਮਕਦਾ ਬਾਈ, ਕਿਹਨੇ ਰੂਹ ਨਾਲ ਸਾਂਭੀ ਵੀ ਆ ਬੱਚੀ।
ਸਹੀ ਗੱਲ ਆ, ਦੱਸਦੀ ਆ ਵੀ ਪਲੀ ਵੀ ਆ, ਖੁਰਾਕ ਖਾਧੀ ਵੀ ਆ।
ਹਾਂ,
ਹੂੰ ਸਹੀ ਗੱਲ ਆ, ਕੁਆਲਿਟੀ ਇੱਕ ਨੰਬਰ ਆ ਹਨਾ। ਹੂੰ ਤੋਰਾ ਦੇਖੋ ਲੈ, ਫੇਸ ਦਿਖਾ ਦੇ ਬਾਈ, ਥੋੜੇ ਥੋੜੇ ਆ ਸਿੰਗ ਜਿਹਾ ਨਾਲ ਵਾਲਾ ਕੰਮ ਹੀ ਆ, ਇਹਦਾ ਤਾਂ ਕੋਈ ਚੱਕਰ ਨਹੀਂ ਹਨਾ।
ਹਾਂ ਬਈ, ਇਹ ਤਾਂ ਕੋਈ ਦਿੱਕਤ ਨਹੀਂ, ਇਹਦਾ ਬਸ ਨਾਲ ਹੀ ਆ ਲੈ ਚਾਰ ਚਾਰ ਉਂਗਲਾਂ ਦੇ ਨਾਲ ਜਿਹਾ ਜੋ ਹੋਏ ਵੇ ਟੇਢੇ ਜੇ।
ਹੂੰ ਲੈ ਹਾਂ, ਇਹਦਾ ਤਾਂ ਕੋਈ ਚੱਕਰ ਹੀ ਨਹੀਂ ਗਾ ਬਾਈ।
ਹਾਂ, ਇਹਦਾ ਕੋਈ ਦਿੱਕਤ ਹੀ ਨਹੀਂ।
ਹਾਂ, ਫੇਸ ਫੂਸ ਪੂਰਾ ਚੰਗਾ।
ਹਾਂ, ਪੂਰਾ ਚੰਗਾ ਬਾਈ ਲੈ,
ਹਾਂ ਲੈ ਠੰਡੀ ਦੇਖ, ਜਿਵੇਂ ਮਰਜੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਵੀ ਨਹੀਂ। ਕਿਆ ਬਾਤ ਆ ਬਾਈ। ਬਾਕੀ ਧਾਰਾਂ ਦਿਖਾਣੇ, ਚੋਣ ਬੜਾ ਚੰਗਾ ਹਨਾ।
ਬੜਾ ਚੰਗਾ ਡਾਕਟਰ ਚੋਣ ਤਾਂ ਲੈ,
ਪੁੱਠੇ ਪਾਸੇ ਬਹਿ ਗਿਆ ਬਾਈ, ਜਿਵੇਂ ਮਰਜੀ ਧਾਰਾਂ ਮਾਰੀ ਚੱਲ ਲੈ, ਕੋਈ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਲਾਇਆ, ਜਿਵੇਂ ਮਰਜੀ ਜਿੱਧਰ ਦੀ ਮਰਜੀ ਬਹਿ ਜਾ, ਬੜੀ ਚੰਗੀ ਚਵਾਈ ਆ ਹਨਾ।
ਜਿੱਧਰ ਦੀ ਮਰਜ਼ੀ ਬਾਈ, ਚਾਹੇ ਲੈ ਮਗਰ ਦੀ ਬਹਿ ਜਾ, ਚਾਹੇ
ਹੂੰ ਲੈ ਸਹੀ ਗੱਲ ਆ ਬਾਈ, ਕਿਆ ਬਾਤ ਆ।
ਲੈ
ਲੈ ਹੂੰ ਬਾਈ ਕਹਿੰਦਾ ਜਿੱਧਰ ਦੀ ਮਰਜੀ ਬਹਿ ਕੇ ਚਵਾਈ ਕਰ ਲਓ, ਕੋਈ ਚੱਕਰ ਨਹੀਂ।
ਜਿੱਧਰ ਦੀ ਮਰਜ਼ੀ ਬਹਿ ਜਾ ਬਾਈ,
ਲੈ ਪਰਲੇ ਪਾਸੇ ਬਹਿ ਗਿਆ, ਹੁਣ ਚਵਾਈ ਦਿਖਾਉਂਦੇ ਚੋਣ।
ਕੋਈ ਬੱਚਾ ਨਹੀਂ ਲਾਇਆ। ਦੇਖ ਮੂਹਰੇ ਬੱਚਾ ਖੜਾ,
ਹੂੰ ਸਹੀ ਗੱਲ ਹੈ। ਚੋਣ ਦੇਖੋ ਕਰਮ ਵਾਲੀ ਦਾ, ਲੈ ਇੱਧਰ ਦੀ ਦਿਖਾ ਦਿੰਦੇ, ਪੰਡ ਵਾਲਾ ਲੇਵਾ, ਚਵਾਈ ਇੱਕ ਨੰਬਰ ਹਨਾ ਬਾਈ। ਮੋਟਾ ਮੋਟਾ ਚੋਣ ਲੱਗਿਆ, ਜਿਵੇਂ ਮਰਜੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਇੱਕ ਨੰਬਰ ਜੀ।
ਕਿਆ ਬਾਤ ਆ, ਗੁੱਤੀਆਂ ਪੱਟਦੀ ਆ ਹਨਾ।
ਹਾਂ ਜੀ ਹਾਂ।
ਹੂੰ ਪੂਰੀ ਪੋਲੀ ਚਵਾਈ ਆ। ਤੇ ਮੁੱਲ ਬਾਈ ਜਾਇਜ਼।
ਡਾਕਟਰ ਦੇਖ, ਜੇ ਕਿਸੇ ਕੋਲ ਹੋਰ ਉਹਦੀ ਬੰਦਾ ਲੱਖ ਸਵਾ ਲੱਖ ਮੰਗਦਾ, ਇਹ ਤੈਨੂੰ ਪਤਾ ਹੈ।
ਹਾਂਜੀ ਹਾਂਜੀ
ਆਪਾਂ ਜਮਾ ਜਾਇਜ਼ ਕਰਨਾ ਵਾ, ਹੁਣ ਛੋੜਿਆ ਬਾਨਵੇਂ ਹਜ਼ਾਰ ਰੁਪਇਆ
ਠੀਕ ਆ ਬਾਈ, ਜਮਾ ਜਾਇਜ਼ ਮੁੱਲ ਆ, ਬਾਨਵੇਂ ਹਜ਼ਾਰ ਰੁਪਇਆ ਮੁੱਲ ਆ, ਵਿੱਚੋਂ ਛੋੜ ਛੱਪਾ ਹੋ ਜਾਊਗਾ।
ਬਾਈ। ਛੱਬੀ ਕਿਲੋ ਵਾਲੀ ਮੈਂ ਲੈਣੀ ਆ, ਰੁਪਿਆ ਸੱਤ ਅੱਠ ਲੱਗਣਾ, ਸੱਤ ਲੱਖ ਤੋਂ ਘੱਟ ਆਉਣੀ ਨਹੀਂ ਹੈ।
ਸਹੀ ਗੱਲ ਆ ਬਾਈ। ਹੂੰ ਸਹੀ ਗੱਲ ਆ ਬਾਈ। ਹੂੰ ਤੇ ਇਹਨੇ ਵੀ ਦੁੱਧ ਬਹੁਤ ਚੰਗਾ ਪਾ ਲੈਣਾ, ਜਮਾ ਮੱਝਾਂ ਜਮਾ ਮੱਝਾਂ ਨਾਲ ਦਾ ਦੁੱਧ।
ਦੁੱਧ ਬਾਈ ਮੰਗਾ ਨਾਲ ਦੇ ਪਾਉਣਾ ਇਹਨੇ ਪਾਉਣਾ, ਬਾਕੀ ਇਹਨਾਂ ਜੁਗਾੜ ਨਹੀਂ ਦੇਖਿਆ ਬੜਾ ਡਾਕਟਰ ਕਿਸੇ ਬੈਠ ਦੇ ਜਿਵੇਂ ਇਹਦੇ ਲੱਗਿਆ ਪਿਆ।
ਸਹੀ ਗੱਲ ਆ ਬਾਈ, ਬਹੁਤ ਜੁਗਾੜ ਆ, ਸਹੀ ਗੱਲ। ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਸੂਈ ਆ,
ਇਹ ਡਾਕਟਰ ਦੂਜਾ ਸੂਆ ਸੂਈ ਵੀ ਆ, ਇਹਨੂੰ ਮਹੀਨਾ ਕੁ ਹੋ ਗਿਆ ਬਾਈ ਸੂਈ ਨੂੰ।
ਕਦੋਂ ਸੂਈ ਆ, ਬੱਚਾ ਕੀ ਆ ਮਗਰ?
ਉਹ ਬੱਚਾ ਉਹ ਖੜਾ ਪਰਲੇ ਪਾਸੇ, ਛੱਡਿਆ ਕਿਤੇ ਹੈ ਨਹੀਂ ਮਾਲਕ ਨੇ, ਆਪਾਂ ਵੀ ਨੀ ਛੱਡਿਆ।
ਆ ਬੱਚਾ, ਠੀਕ
ਠੰਡੀ ਇਹ ਵੀ ਬਥੇਰੀ ਆ ਲੈ, ਇਹਨੂੰ ਮਹਾ ਕੋਈ ਦਿੱਕਤ ਨਹੀਂ ਬਾਈ ਲੈ, ਬੜਾ ਚੰਗਾ ਬਾਈ।
ਠੀਕ ਆ, ਜਿਵੇਂ ਮਰਜ਼ੀ ਹੱਥ ਕਰੀ ਚੱਲ। ਥਣ ਬੜਾ ਚੰਗਾ ਹਨਾ। ਦੁੱਧ ਕਿੰਨਾ ਬਾਈ ਚੋਣ ਵਾਲਾ ਹੁਣ?
ਦੁੱਧ ਬਈ ਚੋਣਾ ਡਾਕਟਰ ਆਉਂਦਾ ਹੈਗਾ ਅਠਾਰਾਂ ਉੱਨੀ ਕਿਲੋ, ਸਤਾਰਾਂ ਕਿਲੋ ਡੱਬੇ ਮਾਰ ਕੇ ਲੈ ਜਾ ਆਪਣੇ ਘਰੋਂ, ਦੋ ਡੰਗ ਚੋਲੇ, ਤਿੰਨ ਡੰਗ ਚੋਲੇ, ਆਪਣੇ ਘਰੋਂ ਡੱਬੇ ਮਾਰ ਲੈ ਬੰਦਾ।
ਠੀਕ ਆ ਬਾਈ। ਹੂੰ ਹੂੰ ਠੀਕ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਆ ਬਾਈ।
ਤੇ ਠੰਡੀ ਦਾ ਵੀ ਕਰਮ ਵਾਲੀ ਗੱਲ ਹੈ ਲੈ।
ਕਿਆ ਬਾਤਾਂ ਬਾਈ, ਦੋਨੇ
ਬਾਕੀ ਆਪਾਂ ਨਿਆਣਾ ਪਾ ਕੇ ਧਾਰਾ ਧੁਰਾ ਮਾਰ ਕੇ ਦਿਖਾ ਦੇ, ਕਿ ਤੋੜ ਕੇ ਦਿਖਾ ਦਈਏ।
ਦੋਨੇ ਬਰਫ ਆ ਹਨਾ, ਇਹ ਵੀ ਬਰਫ ਆ ਤੇ ਉਹ ਵੀ ਬਰਫ ਆ।
ਹਾਂ ਬਈ, ਜਾਨਵਰ ਦਾ ਤੈਨੂੰ ਪਤਾ ਆਪਾਂ ਠੰਡਾ ਲੈਨੇ ਆ, ਥੱਲੇ ਦਾ ਆਪਾਂ ਮਾੜਾ ਨਾ ਗਰਮ ਲਈਏ ਨਾ ਚਵਾਈ ਦਾ ਮਾੜਾ।
ਹੂੰ ਸਹੀ ਆ ਬਾਈ। ਬਰੀਡ ਇੱਕ ਨੰਬਰ ਆ, ਤੋਰਾ ਇੱਕ ਨੰਬਰ ਆ, ਲੇਵਾ ਚੰਗਾ, ਥਣ ਚੰਗਾ, ਮੁੱਠੀ ਵਾਲਾ ਥਣ, ਚਾਹੇ ਹੱਥੀਂ ਚੋ ਲਿਓ।
ਠੰਡੀ ਦਾ ਕੋਈ ਦਿੱਕਤ ਨਹੀਂ, ਚਾਹੇ ਇੱਥੇ ਛੱਡ ਕੇ ਥੱਲੇ ਬਹਿ ਜਾ
ਲੈ ਬਾਈ ਕਿਆ ਬਾਤ ਆ ਬਾਈ, ਇਹ ਵੀ ਤੋਹਫਾ ਹੀ ਆ ਗਰਮੀਆਂ ਦਾ ਕਿ ਨਹੀਂ?
ਲੈ, ਕੋਈ ਲੱਤ ਨਹੀਂ ਮਾਰਨੀ, ਕੋਈ ਛੜ ਨਹੀਂ ਮਾਰਨੀ।
ਹੂੰ ਗਰਮੀ ਇਹ ਵੀ ਘੱਟ ਵਾ। ਹੂੰ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ।
ਹਾਂ
ਫੇਸ ਦੀ ਬਿਊਟੀ ਦੇਖੋ ਕਮਾਲ ਆ, ਪਲੀ ਵੀ ਫੁੱਲ ਆ, ਫੁੱਲ ਕੱਦ, ਫੁੱਲ ਬਰੀਡ, ਦੁੱਧ ਬਾਈ ਨੇ ਬਹੁਤ ਚੰਗਾ ਤਿਆਰ ਦੱਸਿਆ।
ਦੀਪੂ ਪਾਣੀ ਦਾ ਡੱਬਾ ਲਿਆ ਓਏ।
ਤੇ ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾਣੇ। ਦੋਨੇ ਹੀ ਬਾਈ ਸਿਰੇ ਦੀਆਂ ਨੇ ਗਾਵਾਂ ਕਿ ਨਹੀਂ ਬਾਈ?
ਛੱਡਿਆ ਬਈ ਮਾਲਕਾਂ ਨੇ ਵੀ ਨਹੀਂ ਉਹ ਬੱਚਾ ਛੱਡਿਆ, ਆਪਾਂ ਵੀ ਨਾ ਦੇ ਫੀਡ ਸਿੱਟ ਬਸ ਐ ਮੂਰੇ।
ਹੂੰ ਠੀਕ ਹੈ ਜੀ। ਹੂੰ ਤੇ ਕੀ ਮੁੱਲ ਇਹਦਾ ਜਾਇਜ਼ ਆ ਫਿਰ?
ਮੁੱਲ ਡਾਕਟਰ ਕੋਈ ਬੜਾ ਨਹੀਂ ਕਰਨਾ, ਸੱਠ ਨਹੀਂ, ਪੈਂਹਠ ਨਹੀਂ, ਬਸ ਬਵੰਜਾ ਹਜ਼ਾਰ ਜ਼ਮਾਨਤਨ ਕਰ ਦਿਆਂਗੇ।
ਹੂੰ ਬਵੰਜਾ ਹਜ਼ਾਰ ਚੋਂ ਜਮਾ ਜਾਇਜ਼ ਮੁੱਲ ਆ ਬਾਈ ਕਹਿੰਦਾ, ਮੁੱਲ ਕੋਈ ਸੱਠ ਨਹੀਂ, ਪੈਂਹਠ ਨਹੀਂ, ਬਵੰਜਾ ਹਜ਼ਾਰ ਦੀ ਵੜ ਦੇ।
ਹਾਂ ਲੈ ਕਰ ਦੇ। ਆ ਨਿਆਣਾ ਪਾ ਲਿਆ, ਪਾ ਦੇ ਬਸ।
ਲੈ ਨਿਆਣਾ ਪਾ ਲਿਆ ਬਾਈ ਨੇ। ਲੈ
ਆ ਤੈਨੂੰ ਹੋਏ ਤਾਂ ਪਸਮਾ ਦਿਖਾਉਣਾ ਬੈਠਦਾ।
ਹੂੰ ਐਂ ਬਹਿ ਜਾ ਹਨਾ, ਕੋਈ ਚੱਕਰ ਨਹੀਂ।
ਮੈਂ ਕਿਹਾ ਬਾਈ ਬਸ ਫੀਡ ਸਿੱਟ ਤੇ ਨਿਆਣਾ ਪਾ, ਕੋਈ ਬੱਚੇ ਦੀ ਲੋੜ ਨਹੀਂ।
ਠੀਕ ਆ।
ਉਹਨਾਂ ਨੂੰ ਛੱਡਿਆ ਨਹੀਂ ਮਾਲਕਾਂ ਨੇ, ਪਹਿਲੇ ਤੁਹਾਨੂੰ ਇਹ ਕਹਿੰਦੇ ਸੀ ਤਾਂ ਦੂਸਰੀ ਚੋਲੀ ਕੇ ਛੱਡਿਆ ਨਹੀਂ ਸੀ।
ਹੂੰ ਓਕੇ।
ਹਾਂ,
ਲੈ ਬਾਈ, ਉਹ ਬੱਚਾ ਫਿਰ ਆਇਆ ਨਾ ਢੁੱਡਾ ਢੱਡਾ ਮਾਰਦਾ ਹਨਾ ਕਰਾਂ ਦਾ।
ਤੂੰ ਡੱਡਾ ਮਾਰਦੇ ਆ ਬਾਈ। ਬਾਕੀ ਬਾਈ ਖੁੱਲ ਬੰਨੀ ਦਿੱਕਤ ਮੰਨਦਾਰ ਇੱਕ ਬੰਦਾ,
ਹੂੰ ਹੂੰ
ਇਹ ਬੰਦਾ ਗੱਡੀ ਲੈ ਕੇ ਆ ਜਾ ਆਪਣੇ ਨਾਲ, ਹੋਰ ਦੱਸ।
ਓਕੇ।
ਹਾਂ, ਚਵਾਈ ਦੀ ਇੱਕ ਨੰਬਰ ਹੋਊਗੀ, ਚੋਣ ਪਸਮਾ ਦੇ ਇੱਕ ਨੰਬਰ ਹੋਣਗੀਆਂ।
ਹੂੰ ਸਹੀ ਗੱਲ ਆ ਬਾਈ। ਬਾਕੀ ਚਵਾਈ ਦਿਖਾਉਂਦੇ ਆ, ਥਣ ਦੇ ਦੇਖੀ ਪਸਮਾ ਕਰਕੇ ਥਣ ਕੱਢਿਆ।
ਲਓ ਜੀ ਆ ਗਈ, ਆ ਦਿਖਾ ਦੇ ਥਣ ਬਾਈ ਹੁਣ। ਲੈ
ਲੈ ਕਿਆ ਬਾਤ ਆ, ਨਾੜਾ ਨੂੜਾ ਫੁੱਲ ਚੰਗਿਆ।
ਇੱਕ ਬਾਈ ਲੈ ਤੂੰ ਜਾ ਕੀ ਚਵਾਈ ਦੇਖੀ ਰਾਈਟਰ।
ਹੂੰ ਹੂੰ ਲੈ ਚੋਣ ਬੜਾ ਚੰਗਾ ਕਰਮ ਆਈ ਦਾ। ਕਿਆ ਬਾਤ ਆ ਯਾਰ, ਬੜੀ ਚੰਗੀ ਚਵਾਈ ਆ ਕਿ ਨਹੀਂ?
ਮੈਂ ਕਿਹਾ ਬਾਈ ਜੇ ਜਵਾਕ ਬਹਾ ਦੀ ਲੈ
ਲੈ ਮਗਰਲੇ ਥਣਾਂ ਚੋਂ ਦੇਖ ਲਓ, ਚਵਾਈ ਇੱਕ ਨੰਬਰ ਆ। ਕਿਆ ਬਾਤ ਆ, ਗੁੱਤੀਆਂ ਪੱਟਦੀ ਆ ਹਨਾ। ਕਿਆ ਬਾਤ ਆ ਯਾਰ, ਇੱਕ ਨੰਬਰ ਚਵਾਈ ਆ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ।
ਆਏ ਲੈ ਡੂਢ ਕਿਲੋ ਦੁੱਧ ਕੱਢਤਾ ਚਾਰ ਚਾਰ ਧਾਰਾਂ ਚ।
ਸਹੀ ਗੱਲ ਆ ਬਾਈ, ਬਾਹਲੀ ਪੋਲੀ ਆ ਨਾ ਚਵਾਈ।
ਬਾਹਲੀ ਬੋਲੀ ਬਾਈ।
ਹੂੰ ਤੇ ਨਗ ਸੀ ਭਰਾ ਕੋਲੇ ਦੋ ਬਈ, ਦੋਨੇ ਰਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।